ਪਰ ਤੁਹਾਡੀ ਪਾਰਟੀ ਸੀ ਨਾ ਜਿਹਨੇ ਬਹੁਤ ਵੱਡੇ ਸੁਪਨੇ ਦਿਖਾਏ, ਖਾਸ ਕਰਕੇ ਪੰਜਾਬੀਆਂ ਨੂੰ, ਕਿ ਆਹ ਜਿਹੜੇ ਦਰੀਆਂ ਵਿਛਾ ਰਹੇ ਅੱਜ, ਇਹ ਤੁਸੀਂ ਦੇਖਿਓ ਕਿ ਵਿਧਾਨ ਸਭਾ ਦੀਆਂ ਪੌੜੀਆਂ ਤੁਹਾਨੂੰ
ਸਾਈਕਲਾਂ ਵਾਲਿਆਂ ਨੂੰ ਟਿਕਟਾਂ ਦੇਵਾਂਗੇ ਤੇ ਕੁਲਫੀਆਂ ਵਾਲਿਆਂ ਨੂੰ ਟਿਕਟਾਂ ਦੇਵਾਂਗੇ ਤੇ ਠੀਕ ਹੈ ਨਾ।
ਦਿੱਤੀ, ਪਰ ਦਿੱਤੀ ਮੋਬਾਈਲ ਵਾਲਿਆਂ ਨੂੰ ਇਹਨਾਂ ਦਿੱਤੀ ਟਿਕਟ, ਮੋਬਾਈਲ ਰਿਪੇਅਰ ਕਰ ਰਿਹਾ ਨੌਜਵਾਨ।
ਸੀ, ਉਹ ਇਹਨਾਂ ਦੀ ਮਜਬੂਰੀ ਸੀ ਕਿ ਉਹ ਰਿਜ਼ਰਵਡ ਸੀਟ ਸੀਗੀ ਤੇ ਉੱਥੇ ਹੋਰ ਕੋਈ ਸੀ ਨਹੀਂ। ਸਿਰਫ ਇੱਕ ਸੀਟ ਦੇ ਕੇ ਕੋਈ ਤੁਹਾਡੇ 117 ਸੀਟਾਂ ਜਿਹੜੀਆਂ ਉਹ ਜਸਟੀਫਾਈਡ ਨਹੀਂ ਹੋ ਜਾਂਦੀਆਂ। ਔਰ ਉਸ ਤੋਂ ਬਾਅਦ ਤੁਸੀਂ ਦੇਖੋ ਕਿ ਹੁਣ ਜਿਹੜੇ ਲੋਕਾਂ ਨੂੰ ਇਹ ਰਾਜ ਸਭਾ 'ਚ ਭੇਜ ਰਹੇ ਹੈ, ਕੀ ਉਹ ਆਮ ਲੋਕ ਨੇ? ਕੀ ਉਹ ਕੁਲਫੀਆਂ ਵਾਲੇ ਨੇ? ਕੀ ਉਹ ਸਾਈਕਲਾਂ ਵਾਲੇ ਨੇ? ਕੀ ਉਹ ਰਿਕਸ਼ਿਆਂ ਵਾਲੇ ਨੇ?
ਫੈਕਟਰੀਆਂ ਵਾਲੇ ਤਾਂ ਹੈਗੇ।
ਜਾਂ ਫੈਕਟਰੀਆਂ ਵਾਲੇ ਸੈਂਕੜੇ ਹਜ਼ਾਰਾਂ ਕਰੋੜਾਂ ਦੇ ਮਾਲਕ ਨੇ। ਔਰ ਉਹਨਾਂ ਨੇ, ਹੈਰਾਨੀ ਦੀ ਗੱਲ ਹੈ, ਨਾ ਉਹਨਾਂ ਨੇ ਸਟੇਟ ਲਈ ਕੁਝ ਕੀਤਾ, ਨਾ ਉਹਨਾਂ ਨੇ ਪਾਰਟੀ ਲਈ ਕੁਝ ਕੀਤਾ। ਸਿਰਫ ਤੇ ਸਿਰਫ ਉਹਨਾਂ ਨੇ ਕਰੋੜਾਂ ਰੁਪਏ ਲੀਡਰਾਂ ਨੂੰ ਦਿੱਤੇ।
ਅੱਛਾ, ਪਾਰਟੀ
ਔਰ ਸਬੂਤ ਨੇ। ਤੁਹਾਡਾ ਪਾਰਟੀ ਦਾ ਜਿਹੜਾ ਪੰਜਾਬ ਪ੍ਰਭਾਰੀ ਹੈ, ਉਹਦੀ ਵਾਈਫ ਦੇ ਅਕਾਊਂਟ 'ਚ 1 ਕਰੋੜ 44 ਲੱਖ ਰੁਪਇਆ ਦੋ ਬੰਦਿਆਂ ਦੇ ਅਕਾਊਂਟ ਤੋਂ ਗਿਆ ਹੋਇਆ ਜੀ।
ਵਾਈਫ ਦੇ ਅਕਾਊਂਟ?
ਉਹਦੀ ਵਾਈਫ ਦੇ ਅਕਾਊਂਟ ਵਿੱਚ।